ਉਰਲੇ ਪਾਸੇ ਦੀ ਕਰ ਲੈ, ਇੱਧਰ ਦੀ ਮੱਖਣਾ, ਇੱਧਰ ਦੀ।
ਹੋਣੇ ਵਾਲੀ ਹੈ, ਪਹਿਲੇ ਸੂਏ ਆ। ਹੈਲੋ।
ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਦਬਾਓ ਤਾਂ ਜੋ ਹਰ ਆਉਣ ਵਾਲੀ ਪਹਿਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਭਾਜੀ, ਪਹਿਲਾਂ ਤੁਸੀਂ ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਲਾਲ ਸਿੰਘ ਗੁੱਜਰਵਾਲ ਬੇਟ, ਰਾਹੋਂ ਰੋਡ।
ਠੀਕ ਹੈ ਜੀ, ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਨਵੇਂ ਇੱਕ ਸੌ ਚੁਤਾਲੀ ਤਰਤਾਲੀ ਪੰਜ ਤਰੇਹਠ।
ਠੀਕ ਹੈ ਭਾਜੀ। ਭਾਜੀ, ਇਹ ਕਿੰਨੀਆਂ ਮੱਝਾਂ ਲਿਆਏ ਹੋ ਜੀ?
ਇਹ ਜੋੜਾ ਆਇਆ ਜੀ ਦੋ ਆ।
ਅੱਛਾ, ਦੋ ਲਿਆਏ ਹੋ ਜੀ।
ਹਾਂਜੀ ਹਾਂਜੀ।
ਪਹਿਲੀ ਤੇ ਪਹਿਲਾਂ ਇਹਦੀ ਡਿਟੇਲ ਦੱਸੋ ਜੀ।
ਇਹ ਝੋਟੀ ਦੂਜੇ ਸੂਏ ਹੈ ਵੀਰੇ।
ਅੱਛਾ ਜੀ, ਗੱਭਣ ਹੈ ਭਾਜੀ ਹਲੇ?
ਅਠਾਈ ਤਰੀਕ ਨੂੰ ਦਿਨ ਮਕਾਂਦੀ ਹੈ। ਹਾਂਜੀ।
ਠੀਕ ਹੈ ਜੀ, ਚੰਗੀ ਹੈਗੀ ਹੈ ਭਾਜੀ। ਕਿੰਨਾ ਕੁ ਦੁੱਧ ਪਾਇਆ ਭਾਈ ਪਿਛਲੇ ਸੂਏ?
ਤੇਰਾਂ ਚੌਦਾਂ ਲੀਟਰ ਦਿੱਤਾ ਸੀ ਫਲੂਣ ਨੇ, ਹੁਣ ਦੂਜੇ ਸੂਏ ਸੂਣੀ ਹੈ।
ਐਤਕੀ ਕਿੰਨਾ ਪਾਜੂਗੀ? ਕਿੰਨਾ ਕੁ ਪਾਜੂਗੀ?
ਚੌਦਾਂ ਪੰਦਰਾਂ ਦੀ ਤਾਂ ਗਾਰੰਟੀ ਹੈ ਜੀ।
ਠੀਕ ਹੈ ਭਾਈ, ਇੱਕ ਵਾਰ ਤੋਰ ਲਓ ਭਾਜੀ।
ਹਾਂ, ਠੀਕ ਹੈ।
ਮੱਝ ਚੰਗੀ ਹੈਗੀ ਆ, ਥਣ ਥੁਣ ਵੀ ਚੰਗਾ ਲੱਗਾ ਹੋਇਆ। ਬਾਈ ਕਹਿੰਦਾ ਚੌਦਾਂ ਪੰਦਰਾਂ ਕਿਲੋ ਦੁੱਧ ਪਾ ਦੂਗੀ। ਫੇਸ ਬਿਊਟੀ ਦੇਖੋ ਮੱਝ ਦੀ, ਚੰਗੀ ਆ। ਪਿੱਠ ਪੁੱਠ ਦੇਖੋ, ਚੰਗੀ। ਮੋੜ ਲਓ ਭਾਈ, ਮੋੜ। ਥਣ ਥੁਣ ਵੀ ਕੱਲਾ ਕੱਲਾ ਪੂਰੇ ਗੈਪ ਤੇ ਲੱਗਾ ਹੋਇਆ ਹੈਗਾ। ਬਾਈ ਕਹਿੰਦਾ ਚੌਦਾਂ ਪੰਦਰਾਂ ਕਿਲੋ ਦੁੱਧ ਪਾ ਦੂਗੀ ਐਤਕੀ। ਬਾਈ, ਕਿੰਨਾ ਕੁ ਟਾਈਮ ਕੱਢਦੀ ਆ?
ਇਹ ਦਸ ਦਿਨ ਲੈ ਜਾਏਗੀ ਵੀਰੇ।
ਅੱਛਾ, ਦਸ ਕੁ ਦਿਨ ਕੱਢਦੀ ਹੈ ਹਲੇ।
ਹਾਂ,
ਠੀਕ ਹੈ ਜੀ, ਥਣ ਥੁਣ ਦੇਖੋ, ਚੰਗਾ ਹੈਗਾ। ਬਾਈ, ਇਹਦਾ ਮੁੱਲ ਕੀ ਕਰਦੇ ਹੋ ਜੀ?
ਮੁੱਲ ਇੱਕ ਪੱਚੀ ਹੈ ਜੀ, ਇੱਕ ਪੰਦਰਾਂ ਹੀ ਦੇ ਦਾਂਗੇ ਜੀ।
ਕਿੰਨੇ ਹੀ ਦੇ ਦੋਗੇ ਜੀ? ਦਸ ਹੀ ਦੇ ਦਈਏ ਚਲੋ ਭਾਜੀ। ਚਲੋ ਠੀਕ ਹੈ ਜੀ।
ਠੀਕ ਹੈ ਜੀ, ਕਰ ਦਾਂਗੇ ਮਾਨਤਾਨ।
ਆ ਭਾਈ ਫਿਰ ਤੋਰੋ।
ਹਾਂਜੀ, ਉੱਠ।
ਇਹ ਵੀ ਭਾਈ ਗੱਭਣ ਹੈ?
ਇਹ ਵੀ ਗੱਭਣ ਹੈ ਵੀਰੇ, ਦਸ ਦਿਨ ਨਰਮ ਹੈ ਵੀ ਜੀ।
ਇਹਦੀ ਭਾਈ ਡਿਟੇਲ ਦੱਸੋ ਨਾਲ ਨਾਲ। ਅੱਛਾ ਜੀ, ਠੀਕ ਹੈ ਜੀ।
ਇਹ ਤੀਜਾ ਸੂਆ ਹੈ ਜੀ।
ਪਿਛਲੇ ਸਾਲ ਕਿੰਨਾ ਦੁੱਧ ਪਾਇਆ ਭਾਜੀ?
ਹਾਂਜੀ, ਬਾਰਾਂ ਤੇਰਾਂ ਕਿਲੋ ਦਿੱਤਾ ਜੀ, ਬਸ ਬਾਰਾਂ ਤੇਰਾਂ ਐਤਕੀ ਦੇ ਦੋਗੀ ਜੀ।
ਐਤਕੀ ਕਿੰਨਾ ਦੇ ਦੂਗੀ? ਠੀਕ ਹੈ ਜੀ, ਠੀਕ ਹੈ ਜੀ।
ਹਾਂ
ਚੰਗੀ ਹੈਗੀ ਆ ਮੱਝ, ਵਜਨ ਵਜਨ ਵੀ ਚੰਗਾ ਹੈਗਾ। ਸੰਮੀ ਬਲੀ ਭਾਈ ਚੰਗੀ ਹੈਗੀ ਹੈ ਨਾ।
ਹਾਂਜੀ,
ਬਾਈ ਕਹਿੰਦਾ ਤੇਰਾਂ ਚੌਦਾਂ ਕਿਲੋ ਦੁੱਧ ਪਾ ਜੂਗੀ ਐਤਕੀ।
ਇੱਕ ਪੰਦਰਾਂ।
ਮੋੜ ਲਓ ਭਾਜੀ, ਮੋੜ ਲਓ। ਕੱਦ ਵਜਨ ਵੀ ਮੱਝ ਦਾ ਚੰਗਾ ਹੈਗਾ, ਥਣ ਥੁਣ ਵੀ ਚੰਗਾ ਲੱਗਾ।
ਨਰਮੇ ਨਰਮ ਆ ਜੀ ਹਫਤਾ।
ਹਫਤਾ ਕੱਢਦੀ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਬਾਈ ਕਹਿੰਦਾ ਹਫਤਾ ਕੱਢਦੀ ਹੈਗੀ ਆ, ਤੇਰਾਂ ਚੌਦਾਂ ਕਿਲੋ ਦੁੱਧ ਪਾ ਦੂਗੀ। ਬਾਈ ਇਹਦੀ ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦਾ ਇੱਕ ਪੰਦਰਾਂ ਮੰਗਦੇ ਆ ਜੀ, ਇੱਕ ਪੰਜ ਦੀ ਦੇ ਦਾਂਗੇ ਜੀ, ਪੂਰੇ ਦੀ ਕਰ ਦਿਆਂਗੇ, ਜੋੜੇ ਚ ਮਾਨ ਕਰ ਦਾਂਗੇ ਜੀ, ਪੰਜ ਹਜ਼ਾਰ ਮਾਨ ਕਰ ਦਾਂਗੇ।
ਇਹ ਕਿੰਨੇ ਦੋਗੇ ਜੀ? ਪੂਰੇ ਹੀ ਦੇ ਦੋਗੇ? ਜੇ ਕੋਈ ਜੋੜਾ ਲੈ ਗਿਆ, ਵਧੀਆ ਮਾਨ ਕਰ ਦੋਗੇ? ਬਾਈ ਇੱਕ ਵਾਰ ਨਾ ਐਡਰੈਸ ਦੁਬਾਰਾ ਸਮਝਾ ਦਿਓ।
ਰਾਹੋਂ ਰੋਡ, ਗੁੱਜਰਵਾਲ ਬੇਟ ਜੀ, ਜ਼ਿਲ੍ਹਾ ਲੁਧਿਆਣਾ।
ਠੀਕ ਹੈ ਜੀ, ਮੋਬਾਈਲ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਸੌ ਚੁਤਾਲੀ ਤਰਤਾਲੀ ਪੰਜ ਤਰੇਹਠ।
ਇਹ ਆਪਣੇ ਘਰੇ ਵੀ ਭਾਈ ਹਰ ਸਮੇਂ ਪਸ਼ੂ ਹੁੰਦੇ ਆ, ਗਾਵਾਂ ਵੀ ਲਿਆਂਦੇ ਭਾਜੀ?
ਪਸ਼ੂ ਹੁੰਦੇ ਆ ਬਸ। ਹਾਂਜੀ ਹਾਂਜੀ, ਸੇਲ ਪਰਚੇਜ਼ ਦਾ ਕੰਮ ਹੈ ਜੀ।
ਠੀਕ ਆ, ਸੇਲ ਪਰਚੇਸ ਦੇ ਕੰਮ, ਹਰ ਤਰ੍ਹਾਂ ਦੇ ਪਸ਼ੂ ਮਿਲ ਜਾਣਗੇ, ਗਾਂ ਮੱਝ ਜਿਵੇਂ ਮਰਜ਼ੀ।
ਹਾਂਜੀ ਹਾਂਜੀ ਹਾਂਜੀ।
ਚਲੋ ਜੀ ਭਾਈ, ਪਹਿਲਾਂ ਤੁਸੀਂ ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਮਨਜੋਤ ਸਿੰਘ ਹੈ ਜੀ।
ਠੀਕ ਹੈ ਜੀ, ਐਡਰੈਸ ਭਾਜੀ?
ਐਡਰੈਸ ਜਗਰਾਉਂ।
ਠੀਕ ਹੈ ਜੀ, ਤੇ ਭਾਈ ਮੋਬਾਈਲ ਨੰਬਰ ਦੱਸ ਦਿਓ।
ਛਿਹੱਤਰ ਨੌ ਸੱਠ ਪੈਂਹਠ ਸੱਤ ਸੌ ਚਾਰ।
ਠੀਕ ਹੈ ਭਾਈ, ਇਹ ਕਿੰਨੇ ਪਸ਼ੂ ਲਿਆਏ ਹੋ ਜੀ?
ਚਾਰ ਕੱਟੇ ਸੀ, ਦੋ ਤਿੰਨ ਵੈਗੀਆਂ, ਇੱਕ ਰਹਿ ਗਈ।
ਅੱਛਾ, ਇੱਕ ਰਹਿ ਗਈ। ਇਹਦੀ ਭਾਈ ਪਹਿਲਾਂ ਡਿਟੇਲ ਦੱਸੋ ਜੀ।
ਇਹ ਦੂਜੀ ਸੂਈ ਆਈ ਝੋਟੀ।
ਅੱਛਾ, ਦੂਜੇ ਸੂਈ ਹੋਈ ਆ।
ਹਾਂਜੀ ਹਾਂਜੀ।
ਮਗਰ ਭਾਜੀ ਕੀ ਹੈ ਇਹਦੇ?
ਮਗਰ ਕੱਟੀ ਆ, ਬੋਲੇ ਚ ਯਾਰ ਦਸ ਦਸ ਕਿਲੋ ਬੋਲੀ ਹੋਊ।
ਅੱਛਾ, ਦਸ ਕਿਲੋ ਬੋਲੀ ਹੈਗੀ ਹੈ। ਕਿੰਨਾ ਕੁ ਦੁੱਧ ਭਾਜੀ ਤੁਹਾਡੇ ਹਿਸਾਬ ਨਾਲ?
ਦੁੱਧ ਦੇ ਦੂ ਚੌਦਾਂ ਪੰਦਰਾਂ ਕਿਲੋ।
ਠੀਕ ਹੈ ਜੀ, ਠੀਕ ਹੈ ਜੀ। ਆ ਕੱਟੀ ਹੈਗੀ ਨਾਲ। ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਚਾਰ ਪੰਜ ਦਿਨ ਹੀ ਹੋਏ ਯਾਰ।
ਅੱਛਾ, ਇੱਕ ਵਾਰ ਤੋੜ ਲਓ ਭਾਜੀ।
ਹੋਰ ਦੇ।
ਬਾਈ ਚਾਰ ਪਸ਼ੂ ਲੈ ਆਇਆ ਸੀਗਾ, ਇੱਕ ਖੜੀ ਹੈਗੀ ਆ ਝੋਟੀ। ਸਿਰ ਸੁਰ ਦੇਖੋ ਚੰਗਾ ਹੈਗਾ, ਸੋਹਣਾ, ਥੱਲੋਂ ਵੀ ਸਾਫ਼ ਹੈਗੀ ਆ, ਥਣ ਥੁਣ ਵੀ ਕੱਲਾ ਕੱਲਾ ਪੂਰੇ ਗੈਪ ਤੇ ਲੱਗਾ। ਮੋੜ ਲਓ ਭਾਜੀ, ਮੋੜ ਲਓ। ਸਿਰ ਸੁਰ ਵੀ ਚੰਗਾ ਹੈਗਾ। ਭਾਜੀ ਇਹਦੀ ਜਾਇਜ਼ ਜੀ ਡਿਮਾਂਡ ਕਰਿਓ।
ਮੁੱਲ ਤਾਂ ਇੱਕ ਵੀਹ ਕਰਦਾ, ਇੱਕ ਪੰਦਰਾਂ ਹੀ ਦੇ ਦਾਂਗੇ।
ਇੱਕ ਦਸ ਹੀ ਦੇ ਦਿਓ ਭਾਜੀ।
ਦੇ ਦਾਂਗੇ, ਮਾਨ ਤਾਨ ਕਰ ਦਾਂਗੇ।
ਚਲੋ ਠੀਕ ਹੈ, ਬਾਈ ਕਹਿੰਦਾ ਮਾਨ ਕਰ ਦਾਂਗੇ। ਦਸ ਬਾਰਾਂ ਕਿਲੋ ਇਸ ਟਾਈਮ ਬੋਲਿਆ ਹੈਗਾ, ਚੰਗੀ ਹੈਗੀ ਆ। ਬਾਈ ਇੱਕ ਵਾਰ ਨਾ ਮੋਬਾਈਲ ਨੰਬਰ ਤੇ ਐਡਰੈਸ ਦੁਬਾਰਾ ਦੱਸ ਦਿਓ।
ਜ਼ਿਲ੍ਹਾ ਪਿੰਡ Jagraon, ਜ਼ਿਲ੍ਹਾ ਲੁਧਿਆਣਾ, ਮੋਬਾਈਲ ਨੰਬਰ ਛਿਹੱਤਰ ਨੌ ਸੱਠ ਪੈਂਹਠ ਸੱਤ ਸੌ ਚਾਰ।
ਠੀਕ ਹੈ ਜੀ, ਠੀਕ ਹੈ ਭਾਈ। ਭਾਈ ਆਪਣਾ ਵਪਾਰ ਦਾ ਹੀ ਕੰਮ ਹੈ, ਘਰੇ ਵੀ ਆਪਣੇ ਪਸ਼ੂ ਹੁੰਦੇ ਭਾਜੀ?
ਹਾਂਜੀ ਹਾਂਜੀ। ਘਰੇ ਵੀ ਬਹੁਤ ਪਸ਼ੂ ਖੜੇ ਆ।
ਠੀਕ ਹੈ ਭਾਈ, ਧੰਨਵਾਦ ਭਾਜੀ। ਮਾਈ ਦੇ ਸਿੰਗ ਬਣਾ ਰਹੇ ਨੇ। ਬਾਈ ਕਿੰਨੇ ਪੈਸੇ ਲੈਂਦੇ ਹੋ ਜੀ? ਚਾਰ ਸੌ ਰੁਪਇਆ। ਤੇ Mandi ਜੀ ਭਾਜੀ ਹੁੰਦੇ ਹੋ ਕਿ ਘਰੇ ਵੀ ਆ ਜਾਓਗੇ ਲੋਕਲ? ਕਿੰਨੇ ਕਿਲੋਮੀਟਰ ਤੱਕ ਆ ਜਾਂਦੇ ਹੋ ਜੀ? ਅੱਛਾ ਜੀ, ਤੇ ਚਾਰ ਸੌ ਰੁਪਏ ਲੈਂਦੇ ਹੋ ਜੀ? ਠੀਕ ਹੈ ਜੀ। ਚਲ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ।
ਭਾਈ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਮੇਰਾ ਨਾਮ ਅਮਰਜੀਤ ਸਿੰਘ ਹੈ ਵੀਰੇ।
ਠੀਕ ਹੈ ਜੀ।
ਪਿੰਡ ਮੇਰਾ ਧਨਾਸ ਹੈ, ਚੰਡੀਗੜ੍ਹ ਦੇ ਵਿੱਚ ਪੈਂਦਾ ਇਹ।
ਠੀਕ ਠੀਕ ਹੈ ਭਾਜੀ। ਭਾਈ ਅੱਜ ਕਿੰਨੇ ਪਸ਼ੂ ਲਿਆਏ ਹੋ ਜੀ?
ਹਾਂਜੀ ਵੀਰੇ। ਅਸੀਂ ਅੱਠ ਲੈ ਕੇ ਆਏ ਸੀ ਵੀਰੇ।
ਠੀਕ ਹੈ, ਕਿੰਨੇ ਖੜੇ ਆ ਭਾਜੀ?
ਪੰਜ ਖੜੇ ਨੇ, ਤਿੰਨ ਸੇਲ ਹੋ ਗਏ ਵੀਰੇ।
ਠੀਕ ਹੈ, ਇੱਕ ਵਾਰ ਭਾਈ ਆਪਣਾ ਮੋਬਾਈਲ ਨੰਬਰ ਦੱਸਿਓ।
ਅਠਾਨਵੇਂ ਅਠਾਸੀ ਤਰਵੰਜਾ ਨੜਿਨਵੇਂ ਛੱਤੀ।
ਠੀਕ ਹੈ ਭਾਜੀ। ਭਾਈ ਜਿਹੜੀ ਆ ਵੱਡੀ ਮੱਝ ਤੋਰੀ ਹੈਗੀ ਆ ਝੋਟੀ, ਇਹਦੀ ਡਿਟੇਲ ਦੱਸੋ ਜੀ।
ਹਾਂਜੀ ਵੀਰੇ। ਵੀਰੇ ਦੋ ਦੰਦ ਹੈਗੀ, ਪਹਿਲੇ ਸੂਏ, ਪੰਜ ਦਿਨ ਉਹਨੂੰ ਸੂਈ ਨੂੰ ਹੋਏ ਆ।
ਅੱਛਾ ਜੀ, ਠੀਕ
ਇਸ ਟਾਈਮ ਪੰਦਰਾਂ ਕਿਲੋ ਦੁੱਧ ਮੰਨ ਲਿਆ ਜਾਂ ਖੀਸ ਮੰਨ ਲਿਆ।
ਠੀਕ ਹੈ। ਮਗਰ ਭਾਜੀ ਕੀ ਹੈ ਇਹਦੇ?
ਮਗਰ ਕੱਟੀ ਹੈ ਵੀਰੇ ਇਹਦੇ।
ਅੱਛਾ, ਮਗਰ ਕੱਟੀ ਹੈਗੀ ਆ। ਕੱਦ ਵਜਨ ਭਾਈ ਪੂਰਾ ਵੱਡਾ ਹੈਗਾ ਇਹਦਾ।
ਹਾਂਜੀ ਵੀਰੇ। ਹਾਂ, ਮੁੱਲ ਇਹਦਾ ਵੀਰੇ ਪੰਜ ਲੱਖ ਰੁਪਇਆ।
ਇਹਦਾ ਭਾਜੀ ਮੁੱਲ ਕੀ ਕਰਦੇ ਹੋ? ਕਿੰਨੇ ਹੀ ਦੋਗੇ ਭਾਜੀ?
ਵੀਰੇ ਸਾਢੇ ਤਿੰਨ ਲਾਉਣੇ ਸਾਨੂੰ ਇਸ ਟਾਈਮ।
ਅੱਛਾ ਜੀ, ਫੇਰ ਵੀ ਕਿੱਥੇ ਤੱਕ ਛੱਡੋਗੇ?
ਹਾਂ, ਚਾਰ ਦਸ ਵੀਹ ਦੀ ਐ ਛੱਡੂਗਾ ਵੀਰੇ।
ਅੱਛਾ ਠੀਕ ਹੈ ਜੀ।
ਹਾਂਜੀ
ਉਹ ਤਾਂ ਚੰਗੀ ਹੈ ਭਾਜੀ, ਸਿਰ ਸੁਰ ਵੀ ਚੰਗਾ ਹੈਗਾ। ਬਾਈ ਨੇ ਪੰਜ ਲੱਖ ਮੁੱਲ ਕੀਤਾ। ਬਾਈ ਕਹਿੰਦਾ ਚਾਰ ਸਵਾ ਚਾਰ ਦੇ ਨੇੜ ਗੇੜ ਦੇ ਦਾਂਗੇ। ਭਾਈ ਆਹ ਦੂਜੀ ਵਾਲੀ ਦੀ ਡਿਟੇਲ ਦੱਸੋ ਜੀ। ਹਾਂ ਜੀ।
ਇਹ ਵੀ ਵੀਰੇ ਪੰਜ ਛੇ ਦਿਨ ਦੀ ਸੂਈ ਵੀ ਹੈ ਜੀ।
ਅੱਛਾ ਜੀ।
ਇਹਦੇ ਥੱਲੇ ਵੀ ਚੌਦਾਂ ਪੰਦਰਾਂ ਕਿਲੋ ਤਿਆਰ ਹੈ ਜੀ।
ਅੱਛਾ, ਮਗਰ ਭਾਜੀ ਕੀ ਹੈ ਇਹਦੇ?
ਮਗਰ ਇਹਦੇ ਕੱਟਾ ਹੈ ਵੀਰੇ।
ਅੱਛਾ, ਇਹਦੇ ਮਗਰ ਕੱਟਾ ਹੈਗਾ।
ਹਾਂਜੀ।
ਤੇ ਇਹ ਭਾਈ ਕਿੰਨੇ ਦੋਗੇ?
ਇਹ ਵੀਰੇ ਦੇ ਦੂੰਗਾ ਇੱਕ ਸੱਤਰ ਪਝੱਤਰ ਦੀ।
ਅੱਛਾ, ਇਹ ਭਾਈ ਤੋੜ ਲੋਗੇ?
ਤੋੜ ਦੂੰਗਾ ਜੀ ਭਾਜੀ।
ਚੰਗਾ ਹੈਗਾ। ਸਿਰ ਦੇਖੋ ਇਹਦਾ, ਫੇਸ ਬਿਊਟੀ ਦੇਖੋ। ਇਹ ਭਾਈ ਦੂਜੇ ਸੂਏ ਸੂਈ ਹੈ ਜੀ?
ਇਹ ਵੀ ਪਹਿਲਣ ਹੈ ਵੀਰੇ।
ਅੱਛਾ, ਇਹ ਵੀ ਪਹਿਲਾਂ ਹੈਗੀ ਆ।
ਪੰਜੇ ਪਹਿਲਣਾ। ਤੋੜ ਦੋ ਤੋੜ ਦੋ।
ਠੀਕ ਹੈ ਜੀ।
ਸੱਚੇ ਇਹ ਤੋਰੀ ਕੱਟੀਆਂ ਦਿਖਾਈ ਨਾ ਬਾਈ।
ਕੱਦ ਵਜਨ ਦੇਖੋ ਇਹਦਾ, ਪੂਰਾ ਵੱਡਾ ਹੈਗਾ। ਥਣ ਥੁਣ ਵੀ ਕੱਲਾ ਕੱਲਾ ਪੂਰੇ ਗੈਪ ਤੇ ਲੱਗਾ ਹੋਇਆ। ਇਹ ਭਾਈ ਕਿੰਨੇ ਦਿਨਾਂ ਦੀ ਸੂਈ ਹੈ ਜੀ?
ਪੰਜ ਦਿਨ ਦੀ ਵੀਰੇ।
ਅੱਛਾ ਜੀ, ਕਿੰਨਾ ਦੁੱਧ ਹੈ ਭਾਈ ਇਸ ਟਾਈਮ?
ਇਹ ਥੱਲੇ ਵੀ ਚੌਦਾਂ ਪੰਦਰਾਂ ਕਿਲੋ ਹੋਊਗਾ ਵੀਰੇ।
ਠੀਕ ਹੈ ਭਾਈ, ਠੀਕ ਹੈ ਜੀ। ਚੰਗੀ ਹੈਗੀ ਆ, ਪਹਿਲੇ ਸੂਏ ਸੂਈ ਆ। ਇਹ ਭਾਈ ਕਿੰਨੇ ਦੇ ਦੋਗੇ?
ਮਤਲਬ ਵੀਰੇ ਇਹਦਾ ਦੋ ਲੱਖ ਹੈ, ਇੱਕ ਲੱਖ ਸੱਤਰ ਪਝੱਤਰ ਦੀ ਐਂ ਦਊਂਗਾ ਜੀ।
ਅੱਛਾ, ਠੀਕ ਹੈ ਜੀ।
ਹਾਂ, ਤੋੜ ਦਿੰਦੇ ਵੀਰੇ।
ਅਗਲੀ ਤੋੜ ਲਓ ਭਾਜੀ ਫਿਰ। ਬਾਈ ਦੀ ਸਾਰੀਆਂ ਹੀ ਝੋਟੀਆਂ ਪੂਰੀਆਂ ਟੌਪ ਦੀਆਂ ਹੈਗੀਆਂ। ਤੁਸੀਂ ਅਡਰ ਕੁਆਲਿਟੀ ਵੀ ਦੇਖੋ, ਬਰੀਡ ਕੁਆਲਿਟੀ ਵੀ ਦੇਖੋ। ਇਹ ਭਾਈ ਪਹਿਲੇ ਸੂਈ ਹੈ ਜੀ?
ਕਿਹੜੀ ਆ? ਉਹਦੇ ਦੋ ਲੱਖ।
ਇਹ ਪਹਿਲੇ ਸੂਈ ਹੈ ਭਾਜੀ?
ਇਹ ਪਹਿਲੇ ਸੀ, ਉਹ ਚਾਰ ਦੰਦ ਵੀਰੇ।
ਠੀਕ ਹੈ ਜੀ।
ਹੂੰ।
ਇਹਦਾ ਮੁੱਲ?
ਇਹਦਾ ਸਵਾ ਦੋ।
ਸਿਰ ਦੇਖੋ ਇਹਦਾ, ਅਡਰ ਕੁਆਲਿਟੀ ਦੇਖੋ। ਇਹ ਵੀ ਭਾਈ ਸੂਈ ਹੋਈ ਆ?
ਸੂਈ ਹੋਈ ਹੈ ਵੀਰੇ, ਕੱਟੀ ਇਹਦੇ ਮਗਰ ਵੀ।
ਇਹਦੇ ਥੱਲੇ ਭਾਈ ਦੁੱਧ ਕਿੰਨਾ ਇਸ ਟਾਈਮ?
ਇਹ ਥੱਲੇ ਬਾਰਾਂ ਤੇਰਾਂ ਕਿਲੋ ਹੋਊਗਾ ਵੀਰੇ।
ਇਹ ਕਿੰਨੇ ਦੇ ਦੋਗੇ ਭਾਜੀ?
ਆ ਵੀਰੇ ਦੇ ਦੂੰਗਾ ਦੋ ਲੱਖ ਤੋਂ ਪਲੱਸ ਦਊਂਗਾ।
ਅੱਛਾ, ਦੋ ਤੋਂ ਉੱਤੇ ਹੀ ਦੇਣੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਜਾਓ। ਆ ਗਿਆ ਬਿੱਲੇ ਮੈਂ ਵੀ ਚੱਲ। ਦੋ ਲੱਖ ਹੈ ਜੀ ਇਹਦਾ ਵੀ, ਉਹਦਾ ਵੀ ਜਿਹੜੀ ਉਹ ਬਾਹਰ ਗਈ।
ਮੋੜ ਲਓ ਭਾਈ, ਮੋੜ ਲਓ।
ਹਾਂਜੀ, ਇਹਦਾ ਸਵਾ ਦੋ ਹੈ। ਹਾਂਜੀ।
ਦੋ ਦੋ
ਲੈ ਖੜੋ ਹੁੰਦਾ
ਭਾਈ ਜਿਹੜੀ ਆਹ ਤੋੜ ਕੇ ਦਿਖਾਈ ਹੈ, ਇਹਦੀ ਡਿਟੇਲ ਦੱਸੋ ਜੀ।
ਤੇ ਇਹਦੀ ਇਹ ਵੀਰੇ ਪਰਸੋਂ ਦੀ ਸੂਈ ਵੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ। ਦੁੱਧ ਭਾਜੀ?
ਦਸ ਕਿਲੋ ਬੋਲੀ ਹੋਊਗੀ ਵੀਰੇ ਇਹਦੇ ਨੀਚੇ।
ਅੱਛਾ, ਮਗਰ ਭਾਜੀ ਕੀ ਹੈ ਇਹਦੇ?
ਮਗਰ ਇਹਦੇ ਵੀਰੇ ਕੱਟਾ ਏ।
ਅੱਛਾ ਜੀ।
ਹਾਂਜੀ।
ਇਹ ਭਾਈ ਕਿੰਨੇ ਦੀ ਦੋਗੇ ਜੀ?
ਇਹਦਾ ਮੁੱਲ ਤਾਂ ਵੀਰੇ ਦੋ ਲੱਖ ਕਰਦੇ ਆ, ਇੱਕ ਸੱਤਰ ਦੀ ਇਹ ਦੇ ਦੇਂਗੇ।
ਠੀਕ ਹੈ ਭਾਜੀ, ਠੀਕ ਹੈ ਜੀ। ਠੀਕ ਗੱਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਸਰਬਜੀਤ ਹੈ ਜੀ।
ਤੇ ਐਡਰੈਸ ਭਾਜੀ?
ਭਾਈ ਹਰੋਲੀ।
ਠੀਕ ਹੈ ਜੀ। ਭਾਈ ਅੱਜ ਇੱਕੋ ਹੀ ਮੱਝ ਲਿਆਇਓ ਜੀ?
ਹਾਂਜੀ ਹਾਂਜੀ, ਦੋ ਲਿਆਏ ਤੇ ਦੋ ਇੱਕ ਵੇਗੀ।
ਅੱਛਾ, ਇੱਕ ਵੇਗੀ।
ਹਾਂਜੀ।
ਇਹਦੀ ਭਾਈ ਡਿਟੇਲ ਦੱਸੋ ਜੀ।
ਇਹ ਭਾਜੀ ਸੂਣੇ ਆਈ ਹੈ, ਇਹਨੂੰ ਦਸ ਕੁ ਦਿਨ ਰਹਿਣੇ ਨੇ।
ਅੱਛਾ, ਦਸ ਕੁ ਦਿਨ ਲੈਣੇ ਆ। ਤੋਰ ਲਓ ਭਾਜੀ ਫਿਰ।
ਹਾਂਜੀ।
ਮੋੜ ਲਓ, ਮੋੜ ਲਓ ਭਾਜੀ। ਦਸ ਕੁ ਦਿਨ ਕੱਢਦੀ ਹੈ ਭਾਜੀ?
ਹਾਂਜੀ ਭਾਜੀ।
ਕਿੰਨਾ ਕੁ ਦੁੱਧ ਦਿੱਤਾ ਭਾਜੀ ਪਿਛਲੇ ਸੂਏ?
ਨੌ ਕਿਲੋ ਆਓ ਜੀ।
ਇੱਧਰ ਕਰ ਲਓ ਭਾਜੀ।
ਰੈਗੂਲਰ ਤੇ ਨੌ ਕਿਲੋ ਦਿੱਤਾ।
ਐਤਕੀ ਕਿੰਨਾ ਦੇ ਦੂਗੀ?
ਯਾਰ ਕੀ ਇਹਦੀ ਬਾਰਾਂ ਕਿਲੋ।
ਦੇ ਦੂਗੀ ਭਾਜੀ?
ਹਾਂਜੀ।
ਤੇ ਕਿੰਨੇ ਹੀ ਦੇਣੀ ਹੈ ਭਾਜੀ?
ਭਾਈ ਇਹਦਾ ਮੁੱਲ ਤਾਂ ਪਚਾਨਵੇਂ ਕਰਦੇ, ਅੱਸੀ ਛੱਡ ਦੇਣੇ।
ਪਝੱਤਰ ਦੀ ਦੇ ਦਿਓ ਭਾਜੀ।
ਹਾਂਜੀ।
ਦੇ ਦੋਗੇ ਜੀ?
ਹਾਂਜੀ।
ਚਲੋ ਠੀਕ ਹੈ ਭਾਜੀ। ਭਾਜੀ ਇੱਕ ਵਾਰ ਆਪਣਾ ਮੋਬਾਈਲ ਨੰਬਰ ਫੇਰ ਦੱਸ ਦਿਓ।
ਅਠੱਤਰ ਜੀ ਅਠੱਤਰ ਦਸ ਦੋ ਸੌ ਨੌ।
ਆਪਣਾ ਵੀ ਵਪਾਰ ਦਾ ਹੀ ਕੰਮ ਹੈ?
ਹਾਂਜੀ।
ਠੀਕ ਹੈ ਭਾਜੀ, ਧੰਨਵਾਦ ਭਾਜੀ।
ਚੱਲ ਦੇ ਦੇ ਹੁਣ ਕੀ ਹਾਲ ਹੁਣ। ਦੇ ਦੇ।
ਕਰ ਲੈ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਚਮਨ ਲਾਲ ਜੀ, ਪਿੰਡ ਪਿੰਡ ਨੂਰਪੁਰ ਬੇਦੀ ਜੀ।
ਤੇ ਐਡਰੈਸ ਭਾਜੀ? ਠੀਕ ਹੈ ਜੀ, ਮੋਬਾਈਲ ਨੰਬਰ ਦੱਸਿਓ ਜੀ।
ਅਠਾਨਵੇਂ ਸੱਤ ਸੌ ਉਣਹੱਤਰ ਅਠੱਤਰ ਅੱਠ ਸੌ ਸਤਾਰਾਂ।
ਅੱਜ ਭਾਜੀ ਇੱਕੋ ਹੀ ਝੋਟੀ ਲਿਆਇਓ ਜੀ?
ਹਾਂਜੀ, ਇੱਕ ਲੈ।
ਇਹ ਤੋਰ ਲਓ ਪਹਿਲਾਂ ਭਾਜੀ। ਫੇਸ ਫੂਸ ਦੇਖੋ, ਚੰਗਾ ਹੈਗਾ, ਪਿੱਠ ਪੁੱਠ ਵੀ ਚੰਗੀ ਹੈਗੀ ਆ, ਥਣ ਵੀ ਕੱਲਾ ਕੱਲਾ ਪੂਰੇ ਗੈਪ ਤੇ ਲੱਗਾ। ਮੋੜ ਲਓ ਭਾਜੀ, ਮੋੜ ਲਓ। ਇਹਦੀ ਭਾਈ ਡਿਟੇਲ ਦੱਸੋ।
ਮੁੱਲ ਤੇ ਇੱਕ ਪੈਂਤੀ ਕਰਦੇ ਜੀ, ਇੱਕ ਪੱਚੀ ਨੂੰ ਦੇ ਦਾਂਗੇ।
ਅੱਛਾ, ਇੱਕ ਵੀਹ ਦੀ ਦੇ ਦਿਓ ਭਾਜੀ।
ਹਾਂਜੀ, ਇੱਕ ਵੀਹ ਦੇ ਦਾਂਗੇ।
ਤੇ ਕਿੰਨਾ ਕੁ ਦੁੱਧ ਪਾਏ ਭਾਈ ਇਹਨੇ ਪਿਛਲੇ ਸੂਏ?
ਦੁੱਧ ਸੋਲਾਂ ਲੀਟਰ ਪਏ ਕੋਲ।
ਐਤਕੀ ਕਿੰਨਾ ਦੇ ਦੋਗੇ?
ਇੱਕ ਅਠਾਰਾਂ ਦੇ ਦੂਗੀ।
ਅੱਛਾ ਜੀ, ਦੇ ਦੋਗੇ ਭਾਜੀ ਇੱਕ ਵੀਹ ਦੀ? ਇੱਕ ਵਾਰ ਮੋਬਾਈਲ ਨੰਬਰ ਫੇਰ ਦੱਸੋ ਜੀ।
ਹਾਂਜੀ, ਇੱਕ ਵੀਹ ਦੇ ਦਾਂਗੇ। ਅਠਾਨਵੇਂ ਸੱਤ ਸੌ ਉਣਹੱਤਰ ਜੀ, ਅਠੱਤਰ ਅੱਠ ਸੌ ਸਤਾਰਾਂ।
ਇਹ ਆਪਣਾ ਭਾਈ ਵਪਾਰ ਦਾ ਹੀ ਕੰਮ ਹੈ?
ਬਿਲਕੁਲ ਜੀ, ਵਪਾਰ ਦਾ ਜੀ।
ਤੇ ਘਰੇ ਵੀ ਹੁੰਦੇ ਆਪਣੇ ਪਸ਼ੂ?
ਹਾਂਜੀ, ਆਪਣੇ ਘਰੇ ਵੀ।
ਠੀਕ ਹੈ ਭਾਜੀ, ਧੰਨਵਾਦ ਭਾਜੀ।
ਧੰਨਵਾਦ।
ਤੋਰ ਲਓ ਭਾਜੀ, ਰੋਕ ਲਓ ਭਾਈ, ਰੋਕ ਲਓ।
ਠੀਕ ਹੈ ਵੀਰ ਜੀ।
ਭਾਜੀ, ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਨਾਮ ਹੈ ਜੀ ਗੁਰਪ੍ਰੀਤ ਸਿੰਘ ਜੀ, ਪਿੰਡ ਸਮਾਣਾ ਖੁਰਦ, ਜ਼ਿਲ੍ਹਾ ਰੋਪੜ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮੋਬਾਈਲ ਨੰਬਰ ਦੱਸੋ ਜੀ।
ਹਾਂਜੀ, ਚੁਰਾਸੀ ਤਿੰਨ ਇਕਹੱਤਰ ਜ਼ੀਰੋ ਚੁਤਾਲੀ ਬੱਤੀ।
ਠੀਕ ਹੈ। ਅੱਜ ਇੱਕੋ ਹੀ ਝੋਟੀ ਲਿਆਇਓ ਜੀ?
ਇਹ ਤਿੰਨ ਲਿਆ ਦੇ ਵੀਰ ਜੀ।
ਅੱਛਾ, ਇੱਕੋ ਖੜੀ ਹੈਗੀ ਆ, ਬਾਕੀ ਵੇਖ ਗਈਆਂ।
ਹਾਂਜੀ, ਇੱਕ ਦੋ ਵੇਚ ਗਏ ਜੀ।
ਠੀਕ ਹੈ ਜੀ। ਇਹਦੀ ਭਾਈ ਜਿਹੜੀ ਤੋਰੀ ਹੈਗੀ, ਇਹਦੀ ਡਿਟੇਲ ਦੱਸੋ।
ਇਹ ਵੀ ਜੀ ਦੂਜੇ ਸੂਏ ਸੂਣਾ ਜੀ, ਹਜੇ ਪੰਦਰਾਂ ਦਿਨ ਦੀ ਕੱਚੀ ਆ।
ਅੱਛਾ ਜੀ, ਕੱਦ ਵਜਨ ਪੂਰਾ ਭਾਜੀ ਇਹਦਾ?
ਹਾਂਜੀ, ਕੱਦ 'ਚ ਵੱਡੀ ਹੈ ਝੋਟੀ।
ਹਾਂਜੀ, ਤੇ ਕਿੰਨੇ ਹੀ ਦੋਗੇ ਭਾਜੀ?
ਹਾਂਜੀ, ਇਹ ਪੂ- ਪੂਰੇ ਲੱਖ ਦੀ ਦੇ ਦਾਂਗੇ ਝੋਟੀ।
ਅੱਛਾ, ਦੇ ਦੋਗੇ ਪੂਰੇ ਦੀ ਜੀ?
ਹਾਂਜੀ ਹਾਂਜੀ।
ਤੇ ਦੁੱਧ ਭਾਈ ਕਿੰਨਾ ਕੁ ਪਾਇਆ ਇਹਨੇ ਪਿਛਲੇ ਸੂਏ?
ਪਹਿਲੇ ਸੂਏ ਦਿੱਤੇ ਦਸ ਗਿਆਰਾਂ ਲੀਟਰ।
ਅੱਛਾ, ਤੇ ਕਿੰਨਾ ਕੁ ਟਾਈਮ ਕੱਢਦੀ ਹੈ ਹਲੇ?
ਹਾਂਜੀ, ਇਹਦੇ ਅਠਾਈ ਦਿਨ ਪੂਰੇ ਹੁੰਦੇ ਵੀਰ ਜੀ।
ਅੱਛਾ, ਅਠਾਈ ਨੂੰ ਦਿਨ ਫਿਰ ਹਲੇ ਉੱਤੇ ਲਏਗੀ।
ਹਾਂਜੀ ਹਾਂਜੀ, ਇੱਕ ਹਫ਼ਤਾ ਉੱਪਰ ਲੈ ਲਈ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਚੁਰਾਸੀ ਤਿੰਨ ਸੌ ਇਕਹੱਤਰ ਜ਼ੀਰੋ ਚੁਤਾਲੀ ਬੱਤੀ।
ਇੱਕ ਵਾਰ ਭਾਈ ਆਪਣਾ ਮੋਬਾਈਲ ਨੰਬਰ ਫੇਰ ਦੱਸੋ। ਠੀਕ ਠੀਕ ਹੈ। ਆਪਣਾ ਵਪਾਰ ਦਾ ਹੀ ਕੰਮ ਹੈ ਜੀ?
ਹਾਂਜੀ ਵੀਰੇ, ਵਪਾਰ ਦੀ।
ਤੇ ਘਰੇ ਵੀ ਆਪਣੇ ਪਸ਼ੂ ਹੁੰਦੇ ਹਰ ਸਮੇਂ?
ਹਾਂਜੀ ਹਾਂ, ਆਪਣੇ ਘਰੇ ਹੁੰਦੇ ਦੋ ਚਾਰ ਪੱਕੇ ਹੀ ਹੁੰਦੇ।
ਠੀਕ, ਅੱਛਾ, ਠੀਕ ਹੈ ਜੀ।
ਹਾਂਜੀ, Thank you.
ਚਲੋ ਧੰਨਵਾਦ ਭਾਜੀ। ਹਾਂ, ਤੁਹਾਨੂੰ ਦੇਖੋ ਮਾਈ ਦਾ ਚੰਗਾ ਲੱਗਾ, ਪਿੱਠ ਪੁੱਠ ਵੀ ਮਾਈ ਦੀ ਚੰਗੀ ਆ। ਮੋੜ ਲੈ ਬਾਈ, ਮੋੜ ਲੈ। ਆ ਲਓ। ਇੱਧਰ ਲੈ ਆਈ ਬਾਈ।
ਸਤਿ ਸ਼੍ਰੀ ਅਕਾਲ ਭਾਜੀ।
ਭਾਈ, ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਆਪਣਾ ਨਾਮ ਜਸਵੀਰ ਸਿੰਘ ਹੈ ਵੀਰ, ਪਿੰਡ ਮੀਆਂਪੁਰ ਸਿੰਘ ਦੇ, ਜ਼ਿਲ੍ਹਾ ਮੋਹਾਲੀ ਜੀ।
ਠੀਕ ਹੈ ਜੀ। ਠੀਕ ਹੈ ਭਾਜੀ। ਭਾਜੀ, ਮੋਬਾਈਲ ਨੰਬਰ ਦੱਸੋ।
ਹਾਂਜੀ, ਆਪਣਾ ਸਤੱਤਰ ਇੱਕ ਸੌ ਚਾਰ ਉਨਾਸੀ ਨੌ ਸੌ ਇਕਵੰਜਾ ਜੀ।
ਠੀਕ ਹੈ ਭਾਜੀ।
ਹਾਂਜੀ।
ਭਾਜੀ, ਇੱਕੋ ਹੀ ਮੱਝ ਲਿਆਏ ਹੋ?
ਨਾ ਜੀ, ਮੱਝ ਦੋ ਤਿੰਨ ਚਾਰ ਦੀ ਹੈ ਜੀ, ਉਹ ਪਹਿਲੇ ਵਿਕ ਗਈ।
ਅੱਛਾ ਅੱਛਾ, ਠੀਕ ਹੈ ਜੀ, ਇੱਕੋ ਹੀ ਰਹਿ ਗਈ ਹੁਣ।
ਹਾਂਜੀ ਹਾਂਜੀ, ਇੱਕੋ ਲੱਗੀ।
ਇਹਦੀ ਭਾਈ ਡਿਟੇਲ ਦੱਸੋ ਪਹਿਲਾਂ।
ਇਹ ਦੂਜੇ ਸੂਏ ਦੀ ਹੁੰਦੀ ਹੈ ਵੀਰ।
ਅੱਛਾ ਜੀ।
ਪਹਿਲੇ ਪਲੂਣ ਇਹਨਾਂ ਦਿੱਤਾ ਹੈ ਦਸ ਕਿਲੋ ਦੁੱਧ ਜੀ।
ਅੱਛਾ ਜੀ, ਹੁਣ ਕਿੰਨਾ ਦੇ ਦੂਗੀ ਭਾਜੀ ਐਤਕੀ?
ਹਾਂਜੀ, ਇਹ ਐਤਕੀ ਪੰਦਰਾਂ ਪਲੱਸ ਕਰ ਦੂਗੀ। ਹਾਂਜੀ, ਪਹਿਲੇ ਦਸ ਦਿਨ ਪਏ ਆ ਜੀ ਇਹਦੇ।
ਅੱਛਾ, ਤੇ ਕਿੰਨਾ ਕੁ ਟਾਈਮ ਪਿਆ ਹਲੇ? ਅੱਛਾ, ਦਸ ਦਿਨ ਪਏ ਹੈਗੇ ਆ।
ਹਾਂਜੀ ਵੀਰ ਜੀ, ਇਹਦੇ ਇੱਕ ਦੀ ਕਰਦੇ ਆ ਜੀ।
ਤੇ ਭਾਜੀ, ਇਹਦੀ ਕੀ ਡਿਮਾਂਡ ਕਰਦੇ ਹੋ? ਕਿੰਨੇ ਦੋਗੇ ਭਾਜੀ?
ਆਪਾਂ ਇੱਕ ਪੰਦਰਾਂ ਹੀ ਦੇ ਦਾਂਗੇ ਜੀ। ਜੇ ਕੋਈ ਹਾਂ ਨਾ ਪੱਕੀ ਹੈ, ਇੱਕ ਦਸ ਦੀ ਦੇ ਦਾਂਗੇ ਜੀ।
ਦੇ ਦੋਗੇ ਜੀ? ਹਾਂਜੀ, ਠੀਕ ਹੈ ਭਾਜੀ, ਠੀਕ ਹੈ। ਇੱਕ ਵਾਰ ਭਾਈ ਫੇਰ ਮੋੜ ਲਓ।
ਹਾਂਜੀ ਵੀਰ।
ਚੰਗੀ ਹੈਗੀ ਹੈ ਮੱਝ,
ਹਾਂ,
ਥਾਂ ਥੁਣ ਵੀ ਚੰਗਾ ਲੱਗਾ, ਦਸ ਦਿਨ ਕੱਢਦੀ ਹੈਗੀ ਆ। ਮੋੜ ਲਓ ਇੱਧਰ। ਫੇਸ ਬਿਊਟੀ ਦੇਖੋ ਮੱਝ ਦੀ,
ਚਲੋ।
ਚੰਗੀ ਆ।
ਹਾਂਜੀ,
ਭਾਈ, ਇੱਕ ਵਾਰ ਮੋਬਾਈਲ ਨੰਬਰ ਫੇਰ ਦੱਸਿਓ ਜੀ।
ਸਤੱਤਰ ਇੱਕ ਸੌ ਚਾਰ ਉਨਾਸੀ ਨੌ ਸੌ ਇਕਵੰਜਾ ਵੀਰ।
ਭਾਈ, ਆਪਣਾ ਵਪਾਰ ਦਾ ਕੰਮ ਹੈ?
ਹਾਂਜੀ, ਵਪਾਰ ਦਾ ਕੰਮ ਹੈ।
ਘਰੇ ਵੀ ਹੁੰਦੇ ਭਾਜੀ ਆਪਣੇ ਪਸ਼ੂ?
ਹਾਂਜੀ ਹਾਂਜੀ ਵੀਰ, ਖੇਤੀਬਾੜੀ ਦਾ ਵੀ ਕੰਮ ਹੈ ਵੀਰ ਆਪਣਾ।
ਠੀਕ ਹੈ ਭਾਜੀ, ਠੀਕ ਹੈ ਜੀ, ਧੰਨਵਾਦ ਭਾਜੀ।
ਹਾਂਜੀ, Thank you.